और फिर दिखने के मूवी के अंदर दाखिल होगा कोई जरूर हर तरफ बजी है मूवी के अंदर दाखिल हो क्यों यार वो परफेड जा रहे हैं के तक मूवी का माहौल बनया जबरदस्ती अंदर में इंडिया बाहर हो की करते हैं कितना लोग लोग पर के भी से बैठ गए क्यों hi hi oh. ਟੱਕੇਸ਼ਾਈ ਨਹੀਂ ਚਲੇਗੀ ਟੱਕੇਸ਼ਾਈ ਨਹੀਂ ਚਲੇਗੀ ਟੱਕੇਸ਼ਾਈ ਨਹੀਂ ਚਲੇਗੀ ਸਰਕਾਰ ਦੀ ਟੱਕੇਸ਼ਾਈ ਆ ਜਿਹੜਾ ਵੀਡੀਓ ਵਿਖਾਈਆ ਆ ਆਬ ਅਕਸਰ ਵੇਖੋ ਕਿੰਨੇ ਆਏ ਆ ਮੇਰੇ ਕੋਈ ਲੈਣ ਨਹੀਂ ਪਤਾ ਨਹੀਂ ਮੇਰੇ ਘਰ 'ਚੇ ਕੁਝ ਪਲਾਨਟ ਕੀਤਾ ਕੀ ਕੀਤਾ ਇਹ ਤਾਂ ਸਮਾਂ ਦੱਸੂਗਾ ਬਗਰ ਪਕਲਾਹਟ ਵੇਖੋ ਔਰ ਮੈਂ ਚੱਲਿਆ ਮੈਂ ਤੁਹਾਨੂੰ ਪਹਿਲਾਂ ਕਹੇ ਭਗਵਾਨ ਸਮਾਨ ਸਿਆ ਆ ਖਲੋਤਾ ਜੀ ਤੇ ਚੀਕਾਂ ਤੇਰੀਆਂ ਵੀ ਕਟਾਉਂ ਆ ਇੱਧਰ ਵੀ ਆ ਦਿਖਾ ਇੱਧਰ ਆ ਜੇ ਤੇਰੇ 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 ਮੈਂ ਨਹੀਂ ਜਾਂ ਤੱਕਣਾ ਨਿਕਮ ਚੱਲਣਾ ਇੱਧਰ ਇੱਧਰ ਆ ਜਾ ਆ ਇੱਧਰ ਆ ਇੱਧਰ ਆ ਆ ਵੇ ਆ ਲੋਕ ਮੈਨੂੰ ਮਿਲਣ ਆਏ ਸੀ ਇਹਨਾਂ ਨੂੰ ਵੀ ਕਮਰੇ 'ਚ ਬੰਦ ਕੀਤਾ ਫਿਰ ਪੁਲਿਸ ਆ ਕੇ ਲਾਈ ਇੱਥੇ ਉਹਨੂੰ ਪਸ਼ਾਬ ਕਰਨ ਤੱਕ ਨਹੀਂ ਜਾਣ ਦਿੰਦੇ ਅ ਇਹ ਰਿਕਾਰਡਿੰਗ ਕਰੀਏ ਮਾਰਾ ਸਾਨੂੰ ਪਾਣੀ ਪੀਣ ਤਾਂ ਨਹੀਂ ਜਾਣ ਹੈਂਡੀਕੈਪ ਬੰਦਾ ਜੀ ਇਹਨੂੰ ਪਸ਼ਾਬ ਕਰਨ ਤੱਕ ਨਹੀਂ ਜਾਣ ਦਿੱਤਾ ਬਾਹਰ ਨਹੀਂ ਜਾਣ ਦੇ ਕੰਮ ਕਰਾਉਣ ਆਏ ਸੀ ਆਪ ਜੀ ਕਿਸੇ ਦੀ ਬੱਟੀ ਦੇ ਡਾਕਟਰੀ ਜੀ ਨਾ ਇਤਨਾ ਟਿਸ਼ੂਏਟਿਵਿਟੀ ਸਾਹਿਬ ਨਾ ਕਰਦਾ ਮੈਂ ਕਹਿੰਦਾ ਠੱਗਾ ਨਹੀਂ ਕਰ ਰਿਹਾ ਰਿਕਾਰਡਿੰਗ ਕਰ ਲਿਖਦੇ ਕੋਈ ਤੋਂ ਡੇਕ ਮੈਂ ਮੰਨ ਲਓ ਨਾ ਸਭ ਤੋਂ ਚੰਗਾ ਹੈ ਨਾ ਕੋਈ ਰੋਕੇ ਨਾ ਕੋਈ ਰੋਕੇ ਚੱਲੀਏ ਕੋਈ ਤੁੱਗਿਰ ਨਾ ਰੋਈ ਭਾਈ ਇਹਨਾਂ ਨੂੰ ਜੱਟਰੀਂ ਕਰਾ ਦੇ ਆਜੋ ਕਰਾਂਗੇ ਤਾਂ ਇਹਨਾਂ ਨੂੰ ਕਿੰਨੀ ਸਾਈਡੋਂ ਕੋਈ ਜਾਣਦੇ ਨਹੀਂ ਕੋਈ ਜਾਨਦੇ ਨਹੀਂ ਭਾਈ ਸ਼ਾਇਦ ਬਤਾ ਦੇ ਪਰ ਜੇ ਇਹਨਾਂ ਦਾ ਜਨਮ ਓ ਮਹਾਰਾਜ ਜੀ ਕੱਖ ਨਹੀਂ ਹੋਣਿਆ ਤੁਸੀਂ ਮੈਂ ਨਾਲ ਤੁਸੀਂ ਭਾਵਨਾ ਜੀ ਉੱਥੇ ਛੁੱਟਿਆ ਆ ਜਾਓ ਬਿਗਰਮ ਸਿੰਘ ਮਜੀਠੀਆ ਆ ਜਾਓ ਬਿਗਰਮ ਸਿੰਘ ਮਜੀਠੀਆ ਆ ਜਾ ਬਾਪੂ ਚੱਲਿਆ ਮੈਂ ਵੀ ਬੋਲ ਰਿਹਾ ਸਰ ਬਿਗਰਮ ਸਿੰਘ ਜੀ ਦੇ ਪੋਤੇ ਚਰਦਾਰ ਵਿਕਰਮ ਸਿੰਘ ਮਜੀਠੀਆ ਹਮਸਾਹਬ ਦੇ ਪੁੱਤਾਂ ਨਾਲ ਤਕੜੇ ਰਹਿਣਾ ਪਰੇਰਿਆ ਕੋਲੀ ਓਕੇ ਆਈ ਲਵ ਯੂ ਗਾਇਜ਼ ਚਰਦਾਰ ਵਿਕਰਮ ਸਿੰਘ ਮਜੀਠੀਆ ਚਰਦਾਰ ਵਿਕਰਮ ਸਿੰਘ ਮਜੀਠੀਆ ਆ ਜਾਓ ਉੱਥੇ ਆਜੋ ਬਈ ਸਰ ਜੀ ਦਾ ਹਾਲ ਵੇਖ ਲਓ ਜੀ ਮੇਰੇ ਵਾਈਫ ਨੂੰ ਧੱਕੇ ਮਾਰੀ ਹੈ ਪੁਲਿਸ ਨੇ ਲੱਛੋ ਜੀ ਆਏ ਪਾਸੇ ਕੀ ਕੰਮ ਆ ਬਲਾਕ ਬਲਾ ਮੇਰ ਹੋ ਗਿਆ ਲਾਈਨ ਕਿੱਥੇ ਆ ਆ ਹਾਲ ਵੇਖ ਲੋ ਜੀ ਮੈਂ ਹੀ ਦਿਖਾਉਣਾ ਦਿਖਾ ਮੈਨੂੰ ਆ ਇਧਰ ਵੀ ਮਾਰੀ ਲੱਗੀ ਆ ਕਿਤੇ ਲੈ ਆ ਕੇ ਕੋਈ ਸਾਰੀ ਗਲੀ ਬੰਦ ਕੀਤੀ ਹੈ ਜੀ ਕਿਸੇ ਨੂੰ ਆਡਿਟ ਕੀਤੀ ਜਾ ਰਹੀ ਆ ਇਧਰ ਵੀ ਸਾਰਾ ਗਲੀ ਬੰਦ ਕੀਤੀ ਹੈ ਮਤਲਬ ਜਿਵੇਂ ਪਤਾ ਨਹੀਂ ਕੀ ਆ ਇਹ ਕੋਡ ਆ ਕੋਲ ਵੀ ਮੈਂ ਸੀ ਜਾਣ ਨੂੰ ਤਿਆਰ ਹੁਣ ਕਿੱਧਰ ਗਏ ਜੀ ਤੁਰਨਜੀਤ ਜੀ ਤੁਸੀਂ ਕਪੂ ਪੀਤਾ ਸੀ ਮੇਰੇ ਨਾਲ ਹਾਂਜੀ ਕਮੇਟੀ ਬਣ ਕੇ ਕੀ ਹੋਤੀ ਜਾਣਾ ਕੀ ਨਹੀਂ ਨਹੀਂ ਬੜੀ ਅਕਾਲੀ ਦਰਬਾਰ ਬਾਦਲੇ ਜਿੰਦਾਬਾਦ ਸਰਦਾਰ ਵਿਕਰਮ ਸਿੰਘ ਜੀ ਜਿੰਦਾਬਾਦ ਜਨਮ ਜੀ ਜਿੰਦਾਬਾਦ ਸਰਦਾਰ ਸਰਦਾਰ ਵਿਕਰਮ ਸਿੰਘ ਜੀ ਜਿੰਦਾਬਾਦ ਪੰਜਾਬ ਸਰਕਾਰ سرکار جو سرکار پرندوں دے نال روز سننا کوئی مرदाबाद سرکار مرदाबाद جناب سرکار جی زندہ باد سرکار مرदाबाद عوام سرکار مرदाबाद عوام سرکار مرदाबाद سرکار جردی کولا ٹوٹا پٹڑی کوئی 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 بہت الگ ہے چلو یار ਵਿਕਾਰ ਨਹੀਂ ਮੈਨਾਂ ਯਾਰ ਉਹਨਾਂ ਨੇ ਕੀ ਕਰਤਾ ਯਾਰ ਬੱਸ ਦੇਖਦੇ ਆਂ ਕਿ ਪੁੱਲ ਬੈਗਾ ਫਿਰ ਉਹ ਜਿਹੜਾ ਉਹਦੇ ਕੋਲ ਵੀ ਖੜੇ ਆਂ ਦੇਖਦੇ ਆਂ ਉਹ ਆ ਬੰਦ ਕਰ ਇਹ ਡਰਾਈਵਰ ਨਾਲ ਕਰਕੇ ਲੈ ਆਉਣਾ ਪਤਾ ਨਹੀਂ बसि बस कर